ਗੁਰੂ ਘਰ ਦੇ ਬਾਹਰ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ, ਇਹਨਾਂ ਰੇਹੜੀਆਂ ਤੇ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਆ ਪਾਊਚ ਹੈ, ਜਿਹੜੇ ਜੋਤ ਦੇ ਵਿੱਚ ਇਸਤੇਮਾਲ ਹੁੰਦੇ ਆ, ਛੋਟੇ ਪਾਊਚ ਰੇਹੜੀਆਂ ਵਾਲੇ, ਜਿਵੇਂ ਆ ਦੇਖੋ ਨਾ ਜਿੰਨੇ ਲੱਗੇ ਹੋਏ ਆ, ਇਹ ਸਾਰੇ ਵੀ ਉਹ ਸ਼ਿਕਾਇਤ ਉਹਦੇ ਰਿਫਾਈਨਡ ਹੈ। ਤੇ ਇਹ ਲੋਕ ਇਹਨਾਂ ਨੂੰ ਇਹਦੇ ਚੋਂ ਬਚਣਾ ਇੱਕ ਦੋ ਰੁਪਏ, ਉਹਦੇ ਚੋਂ ਬਚਦੇ ਆ ਪੰਦਰਾਂ ਰੁਪਏ। ਸੋ ਇਹਨਾਂ ਦੇ ਇੱਕ ਸੰਗਤਾਂ ਨਾਲ ਵੀ ਖਿਲਵਾੜ ਕਰਦੇ ਆ।
ਘਿਓ ਜਿਹੜਾ ਹੈਗਾ ਇਹ ਕਹਿੰਦੇ ਵੀ ਜਾਲੀ ਆ ਇਹ।
ਨਹੀਂ ਵੇਚਦੇ, ਗਾਂ ਨੂੰ ਪਤਾ ਨਹੀਂ ਸੀ ਆਪਾਂ ਨੂੰ।
ਤੇ ਬਾਕੀ ਜਿੰਨੀਆਂ ਦੁਕਾਨਾਂ ਨੇ ਇਹੀ ਘਿਓ ਵਿਕਦਾ ਉਹਨਾਂ ਤੇ ਵੀ?
ਇਹੀ ਵਿਕਦਾ ਸੀਗਾ ਜੀ, ਉਹਨਾਂ ਨੂੰ ਦੇਖ ਕੇ ਅਸੀਂ ਰੱਖ ਲਿਆ, ਪਹਿਲਾਂ ਰੱਖਦਾ ਨਹੀਂ ਸੀ ਮੈਂ।
ਹੂੰ। ਅੱਛਾ ਅੱਛਾ, ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਹੈਗਾ ਜਾਂ ਅਸਲੀ ਹੈਗਾ?
ਨਹੀਂ ਪਤਾ ਨਹੀਂ ਜੀ।
ਇਹ ਕੇਵਲ ਇੱਥੇ ਨਹੀਂ, ਸਾਰੇ ਸ਼ਹਿਰ 'ਚ ਚੱਲ ਰਿਹਾ।
ਸ਼ਹਿਰ 'ਚ ਚੱਲਦਾ ਹੋਏਗਾ।
ਹੁਣ ਮੈਨੂੰ ਪਤਾ ਲੱਗਿਆ ਸਾਹਮਣੇ ਕ੍ਰਿਸ਼ਨਾ ਮੰਦਿਰ ਹੈ, ਉੱਥੇ ਵੀ ਉਹ ਨਕਲੀ ਘਿਓ ਵਿਕ ਰਿਹਾ। ਪਤਾ ਸਾਨੂੰ ਲੱਗ ਗਿਆ ਸੀਗਾ, ਬ- ਬਹੁਤ ਕੋਸ਼ਿਸ਼ ਕੀਤੀ, ਪਰ ਜਿਹੜੀਆਂ ਵੀ ਇਹ ਰੇਹੜੀਆਂ ਨੇ ਔਰ ਰਸੂਖਦਾਰ ਲੋਕ ਨੇ ਜਿਹੜੇ ਪਿੱਛੇ, ਉਹ ਆ ਕੇ ਨਹੀਂ ਜੀ ਕੋਈ ਨਹੀਂ ਬੰਦ ਕਰ ਦੇਣਗੇ।
ਹਾਂ, ਸੂਝਦਾਰ ਲੋਕ।
ਹੁਣ ਮੈਨੂੰ ਕੱਲ੍ਹ ਵੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਸਾਰੇ ਉਹੀ ਵੇਚ ਰਹੇ ਆ। ਫਿਰ ਉਹ ਇਕੱਠੇ ਹੋ ਗਏ ਵੀ ਗਰੀਬ ਹੈ ਜੀ, ਨਾ ਤੰਗ ਕਰੋ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਨਕਲੀ ਘਿਓ ਦੇ ਸਟਾਲ ਲੱਗੇ ਹੋਏ ਆ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ, ਬੰਦ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ ਬਾਬਾ ਦੀਪ ਸਿੰਘ ਗੁਰਦੁਆਰੇ ਕੋਲ, ਜਿੱਥੇ ਆਸੇ-ਪਾਸੇ ਆਲੇ ਦੁਆਲੇ ਜਿੱਥੇ ਹੈ ਨਕਲੀ ਘਿਓ ਜਿਹੜਾ ਵਾ ਉਹ ਵੇਚਿਆ ਜਾਂਦਾ। ਮੇਰੇ ਨਾਲ ਮੌਜੂਦ ਨੇ ਪ੍ਰਧਾਨ ਜੀ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ, ਕਿਵੇਂ ਪਤਾ ਲੱਗਿਆ ਕਿ ਇੱਥੇ ਜਿਹੜਾ ਨਕਲੀ ਘਿਓ ਗੁਰੂ ਘਰ ਦੇ ਵਿੱਚ ਵੇਚ ਰਹੇ ਨੇ ਲੋਕ?
ਨਹੀਂ, ਗੁਰੂ ਘਰ 'ਚ ਨਹੀਂ ਵੇਚ ਰਹੇ, ਗੁਰੂ ਘਰ ਦੇ ਬਾਹਰ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ, ਇਹਨਾਂ ਰੇਹੜੀਆਂ ਤੇ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਆ ਪਾਊਚ ਹੈ, ਜਿਹੜੇ ਜੋਤ ਦੇ ਵਿੱਚ ਇਸਤੇਮਾਲ ਹੁੰਦੇ ਆ, ਛੋਟੇ ਪਾਊਚ, ਇਹ ਕਾਫੀ ਦੇਰ ਤੋਂ ਸ਼ਿਕਾਇਤ ਵੀ ਸੀ ਵੀ ਇਹ ਨਕ- ਰੇਹੜੀਆਂ ਵਾਲੇ, ਜਿਵੇਂ ਆ ਦੇਖੋ ਨਾ ਜਿੰਨੇ ਲੱਗੇ ਹੋਏ ਆ, ਇਹ ਸਾਰੇ ਵੀ ਉਹ ਸ਼ਿਕਾਇਤ ਉਹਦੇ ਰਿਫਾਈਨਡ ਹੈ।
ਜੀ। ਹਾਂ ਹਾਂਜੀ।
ਕਈ ਵਾਰੀ ਕਿਉਂਕਿ ਜਿਹੜਾ ਇਹ ਅ, ਦੇਸੀ ਘਿਓ ਇਹ ਪਵਿੱਤਰ ਜੋਤ ਲਈ ਇਸਤੇਮਾਲ ਹੁੰਦਾ, ਇਹ ਬਾਬਾ ਦੀਪ ਸਿੰਘ ਦੀ ਜੋਤ ਹੈ ਜਿਹੜੀ ਇਹ ਜਲਦੀ ਹੈ ਤੇ ਬੜੀਆਂ ਆਸਾਂ ਮੁਰੀਦਾਂ ਲੈ ਕੇ ਲੋਕ ਜੋਤ ਦੇ ਦਰਸ਼ਨ ਵੀ ਕਰਦੇ ਆ ਔਰ ਜੋਤ ਦੇ ਵਿੱਚ ਦੇਸੀ ਘਿਓ ਵੀ ਪਾਉਂਦੇ ਆ।
ਜੀ ਬਿਲਕੁਲ। ਜੀ ਬਿਲਕੁਲ। ਹੂੰ
ਪਰ ਉਹਨਾਂ ਦੀਆਂ ਅ, ਜਿਹੜੀਆਂ ਅ, ਸੰਗਤਾਂ ਦੇ ਨਾਲ ਜਿਹੜੇ ਖਿਲਵਾੜ ਇਹ ਦੁਕਾਨਦਾਰ ਇਹ ਕਰ ਰਹੇ ਆ। ਅਸੀਂ ਕਈ ਵਾਰੀ ਸਮਝਾਇਆ ਵੀ ਇਹਨਾਂ ਨੂੰ ਵੀ ਤੁਸੀਂ ਇਹ ਬੰਦ ਕਰ ਦਿਓ ਨਕਲੀ ਜਿਹੜਾ ਵੇਚਦੇ ਆ, ਕਿਉਂਕਿ ਇਹਦੇ 'ਚ ਰਿਫਾਈਨਡ ਹੈ। ਪਰ ਇਹ ਲੋਕ ਕਿਉਂਕਿ ਰਿਫਾਈਨਡ ਤੇ ਅਸਲ ਦੇਸੀ ਘਿਓ 'ਚ ਫਰਕ ਬਹੁਤ ਹੈ, ਤੇ ਇਹ ਲੋਕ ਇਹਨਾਂ ਨੂੰ ਇਹਦੇ ਚੋਂ ਬਚਣਾ ਇੱਕ ਦੋ ਰੁਪਏ, ਉਹਦੇ ਚੋਂ ਬਚਦੇ ਆ ਪੰਦਰਾਂ ਰੁਪਏ।
ਹੂੰ
ਸੋ ਇਹਨਾਂ ਦੇ ਇੱਕ ਸੰਗਤਾਂ ਨਾਲ ਵੀ ਖਿਲਵਾੜ ਕਰਦੇ ਆ। ਤੇ ਅਸੀਂ ਸ਼ਿਕਾਇਤ ਵੀ ਕੀਤੀ ਹੈ ਸਿਵਲ ਸਰਜਨ ਨੂੰ, ਜਿਹੜਾ ਹੈਲਥ ਡਿਪਾਰਟਮੈਂਟ ਹੈ ਉਹਨਾਂ ਨੂੰ ਵੀ ਕੀਤੀ ਹੈ, ਈਵਨ ਪੁਲਿਸ ਨੂੰ ਵੀ ਕੀਤੀ ਹੈ ਵੀ ਇਹ, ਪਰ ਕਿਸੇ ਨੇ, ਕਿਸੇ ਵੀ ਡਿਪਾਰਟਮੈਂਟ ਨੇ ਕੋਈ ਐਕਸ਼ਨ ਹਾਲ ਤੱਕ ਨਹੀਂ ਲਿਆ। ਤੇ ਉਹ ਉਹ ਤਾਂ ਹੈਲਥ ਵਾਲੇ ਤਾਂ ਇਹੀ ਕਹਿੰਦੇ ਵੀ ਇਹ ਜਿਹੜਾ ਦੇਸੀ ਘਿਓ ਸਾਡੇ ਇਹ 'ਚ ਆਉਂਦਾ ਨਹੀਂ। ਮੈਂ ਕਿਹਾ ਕਿਉਂ ਨਹੀਂ, ਵੀ ਇਹ ਦੇਖੋ ਨਾ, ਘਿਓ ਜੋਤ ਤੋਂ ਬਾਅਦ ਜਿਹੜਾ ਬਚਦਾ ਆ ਉਹ ਲੰਗਰ 'ਚ ਜਾਂਦਾ, ਲੰਗਰ ਤਿਆਰ ਹੁੰਦਾ, ਸਾਰਾ ਲੰਗਰ ਦੇ ਵਿੱਚ ਯੂਜ਼ ਹੁੰਦਾ। ਸੋ ਪੰਜਾਹ ਸੱਠ ਕਿਲੋ ਦੇ ਕਰੀਬ ਦੇਸੀ ਘਿਓ ਰੋਜ਼ ਇੱਥੇ ਜੋਤ ਲਈ ਸੰਗਤਾਂ ਲੈ ਕੇ ਆਉਂਦੀਆਂ ਨੇ। ਤੇ ਅਸੀਂ ਇਹ ਜਿਹੜਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਰਾਹੀਂ ਵੀ ਇਹ ਜਿਹੜਾ ਬੰਦ ਹੋਣਾ ਚਾਹੀਦਾ, ਇਹ ਧੰਦਾ ਜਿਹੜਾ ਚੱਲ ਰਿਹਾ, ਇਹ ਕੇਵਲ ਇੱਥੇ ਨਹੀਂ, ਸਾਰੇ ਸ਼ਹਿਰ 'ਚ ਚੱਲ ਰਿਹਾ, ਹੁਣ ਮੈਨੂੰ ਪਤਾ ਲੱਗਿਆ ਸਾਹਮਣੇ ਕ੍ਰਿਸ਼ਨਾ ਮੰਦਿਰ ਹੈ, ਉੱਥੇ ਵੀ ਉਹ ਨਕਲੀ ਘਿਓ ਵਿਕ ਰਿਹਾ ਹੋਰ ਜਿਹੜੇ ਸ਼ਹਿਰ ਦੇ ਬਹੁਤ ਨਾਮੀ ਧਾਰਮਿਕ ਸਥਾਨ ਹੈ ਜਿੱਥੇ ਜੋਤਾਂ ਜਲਦੀਆਂ ਨੇ ਦਿਨ ਪਰ ਰਾਤ, ਉੱਥੇ ਵੀ ਇਹ ਨਕਲੀ ਘਿਓ ਦੇ ਇਸਤੇਮਾਲ ਹੋ ਰਹੇ ਆ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ।
ਸ਼ਹਿਰ 'ਚ ਚੱਲਦਾ ਹੋਏਗਾ। ਜੀ। ਅੱਛਾ ਸਰ, ਪਹਿਲੋਂ ਕਾਫੀ ਟਾਈਮ ਤੋਂ ਇਹ ਰੇਹੜੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਇਹਨਾਂ ਦੀਆਂ, ਵੀ ਉਦੋਂ ਵੀ ਪਤਾ ਨਹੀਂ ਲੱਗ ਪਿਆ ਵੀ ਆਪਾਂ ਨੂੰ ਵੀ ਨਕਲੀ ਘਿਓ ਜਿਹੜਾ ਵਾ ਜਾ ਰਿਹਾ ਅੰਦਰ?
ਨਹੀਂ, ਪਤਾ ਸਾਨੂੰ ਲੱਗ ਗਿਆ ਸੀਗਾ, ਬਹੁਤ ਕੋਸ਼ਿਸ਼ ਕੀਤੀ, ਪਰ ਜਿਹੜੀਆਂ ਵੀ ਇਹ ਰੇਹੜੀਆਂ ਨੇ ਔਰ ਰਸੂਖਦਾਰ ਲੋਕ ਨੇ ਜਿਹੜੇ ਪਿੱਛੇ, ਉਹ ਆ ਕੇ ਨਹੀਂ ਜੀ ਕੋਈ ਨਹੀਂ, ਬੰਦ ਕਰ ਦੇਣਗੇ। ਹੁਣ ਮੈਨੂੰ ਕੱਲ੍ਹ ਵੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਸਾਰੇ ਉਹੀ ਵੇਚ ਰਹੇ ਆ, ਫਿਰ ਉਹ ਇਕੱਠੇ ਹੋ ਗਏ ਵੀ ਗਰੀਬ ਹੈ ਜੀ, ਨਾ ਤੰਗ ਕਰੋ। ਸਾਡਾ ਵੀ ਇਹ ਕੰਮ, ਇਹ ਤਾਂ ਪ੍ਰਸ਼ਾਸਨ ਦਾ ਕੰਮ ਹੈ।
ਪਰ ਇਹ ਤਾਂ ਆਪ ਦੇ ਜ਼ਮੀਰ ਨੂੰ ਇਹਨਾਂ ਨੂੰ ਚਾਹੀਦਾ ਵੀ ਕਿੱਥੇ ਜਾ ਰਿਹਾ ਹੈ ਘਿਓ, ਕਿੱਥੇ ਪੈਣਾ ਹੈਗਾ, ਤੇ ਆਪ ਦੀ ਜ਼ਮੀਰ ਇਹਨਾਂ ਨੂੰ ਚਾਹੀਦੀ ਸੀ।
ਨਹੀਂ ਨਹੀਂ, ਇਹ ਲੋਕਾਂ ਦੇ ਜਿਹੜੇ ਨਾ ਲਾਲਚ ਵਧੇ ਹੋ ਆ, ਲਾਲਚ ਵਧੇ ਹੋਏ ਆ। ਲੋਕੀ ਆਪਣਾ ਦੇਖਦੇ ਵੀ ਸਾਡਾ ਸਾਨੂੰ ਪ੍ਰੋਫਿਟ ਕਿਹਦੇ ਚੋਂ ਜ਼ਿਆਦਾ ਹੁੰਦਾ। ਸੋ ਇਹ ਨਕਲੀ ਕਿਉਂ, ਇਹ ਤਾਂ ਪ੍ਰਸ਼ਾਸਨ ਬੰਦ ਕਰਾ ਸਕਦਾ ਸਾਡਾ। ਅਸੀਂ ਹੁਣ ਇਹਨਾਂ ਨਾਲ ਲੜਾਈ ਤਾਂ ਕਰ ਨਹੀਂ ਸਕਦੇ। ਇਹ ਜਿਹੜੇ ਇਹ ਲੋਕ ਲੱਗੇ ਹੋਏ ਆ ਵਿੱਚ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਇਹ ਜਿਹੜੇ ਨਕਲੀ ਘਿਓ ਦੇ ਸਟਾਲ ਲੱਗੇ ਹੋਏ ਆ, ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ, ਬੰਦ ਹੋਣੀ ਚਾਹੀਦੀ ਹੈ।
ਬਾਬਾ ਦੀਪ ਸਿੰਘ ਗੁਰਦੁਆਰੇ ਦੇ ਬਾਹਰ ਮੌਜੂਦ ਹਾਂ। ਪ੍ਰਧਾਨ ਜੀ ਨੇ ਇਹ ਰੇਹੜੀਆਂ ਵਾਲਿਆਂ ਤੇ ਇਲਜ਼ਾਮ ਲਗਾਏ ਨੇ ਕਿ ਇਹ ਸਾਰੇ ਜਿਹੜੇ ਘਿਓ ਨੇ ਉਹ ਨਕਲੀ ਵੇਚਦੇ ਨੇ ਇੱਥੇ, ਤੇ ਨਕਲੀ ਘਿਓ ਗੁਰੂ ਘਰ ਦੇ ਅੰਦਰ ਜਾਂਦਾ। ਤਾਂ ਗੱਲਬਾਤ ਕਰਦੇ ਹਾਂ, ਬਹੁਤ ਸਾਰੇ ਇੱਥੇ ਆ ਦੇਖੋ ਵੇਚ ਰਹੇ ਨੇ ਸਰਦਾਰ ਜੀ। ਸਰਦਾਰ ਜੀ, ਇਹ ਤੁਸੀਂ ਘਿਓ ਵੇਚ ਰਹੇ ਆ?
ਹਾਂਜੀ,
ਪਰ ਇਹ ਤਾਂ ਪ੍ਰਧਾਨ ਜੀ ਕਹਿੰਦੇ ਨੇ ਵੀ ਆਹ ਹੈਗਾ ਸੰਯਮ ਡੈਰੀ ਤੋਂ ਕੀ ਹੈਗਾ ਜਿਹੜਾ ਘਿਓ ਜਿਹੜਾ ਹੈਗਾ, ਇਹ ਕਹਿੰਦੇ ਵੀ ਜਾਲੀ ਆ ਇਹ।
ਮੂਲ ਦੂਆ ਨਹੀਂ ਵੇਚਦੇ, ਗਾਂ ਨੂੰ ਪਤਾ ਨਹੀਂ ਸੀ ਆਪਾਂ ਨੂੰ।
ਨਹੀਂ ਫਿਰ ਜਾਲੀ ਕਿਉਂ? ਤੁਹਾਨੂੰ ਪਤਾ ਹੈ ਗੁਰੂ ਘਰ ਦਾ ਕੰਮ ਹੈਗਾ।
ਆਪਾਂ ਪੜ੍ਹੇ ਨਹੀਂ ਗਏ ਸੀਗੇ, ਪੜ੍ਹੇ ਨਹੀਂ, ਅਨਪੜ੍ਹ ਸੀਗੇ, ਦੋ ਜਮਾਤਾਂ ਪੜ੍ਹੇ ਆ।
ਹੂੰ ਹੂੰ
ਬੁੱਧਵਾਰੀ ਆ ਕੇ ਪ੍ਰਧਾਨ ਜੀ ਕਹਿ ਗਿਆ ਨਹੀਂ ਵੇਚਾਂਗੇ, ਹੁਣ ਤੇ ਨਹੀਂ ਵੇਚ।
ਹੂੰ ਅੱਛਾ, ਕਿੰਨੇ ਟਾਈਮ ਤੋਂ ਵੇਚ ਰਹੇ ਹੋ?
ਤਾਂ ਮੈਨੂੰ ਹੋ ਗਏ ਜੀ ਸੱਤ ਅੱਠ ਮਹੀਨੇ।
ਅੱਛਾ, ਇਹੀ ਘਿਓ ਅੰਦਰ ਜਾਂਦਾ ਸੀ ਤੇ ਬਾਕੀ ਜਿੰਨੀਆਂ ਦੁਕਾਨਾਂ ਨੇ ਇਹੀ ਘਿਓ ਵਿਕਦਾ ਉਹਨਾਂ ਤੇ ਵੀ?
ਇਹੀ ਜਾਂਦਾ, ਇਹੀ ਇਹੀ ਵੇਚਦਾ ਸੀਗਾ ਜੀ।
ਹੂੰ ਅੱਛਾ ਅੱਛਾ, ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਹੈਗਾ ਜਾਂ ਅਸਲੀ ਹੈਗਾ?
ਉਹਨਾਂ ਨੂੰ ਦੇਖ ਕੇ ਅਸੀਂ ਰੱਖ ਲਿਆ, ਪਹਿਲਾਂ ਰੱਖਦਾ ਨਹੀਂ ਸੀ ਮੈਂ। ਨਹੀਂ ਪਤਾ ਨਹੀਂ, ਪੜ੍ਹੇ ਹੁੰਦੇ ਤਾਂ ਫਿਰ ਤਾਂ ਨਾ ਹੀ ਲੈਂਦੇ।
ਹੂੰ
ਪ੍ਰਧਾਨ ਜੀ ਕਹਿ ਗਏ ਆਪਾਂ ਹੁਣ ਨਹੀਂ ਰੱਖਾਂਗੇ।
ਹੂੰ ਤੇ ਹੁਣ ਵੇਚੋਗੇ ਇਹਨੂੰ ਨਕਲੀ ਘਿਓ ਨੂੰ?
ਹਾਂ, ਨਹੀਂ ਨਹੀਂ ਨਹੀਂ, ਆਹੀ ਵੇਚਾਂ, ਕਿਹੜਾ ਕੋਲੇ ਪਿਆ। ਆਹ ਦੇਖ ਲਓ ਕਿਹੜੇ ਪੈਕਟ ਆ, ਸੱਤ ਅੱਠ ਪੈਕਟ ਪਏ ਨੇ, ਇਹ ਜ਼ਰੂਰ ਵੇਚੂੰਗਾ, ਇਹ ਤੋਂ ਬਾਅਦ ਨਹੀਂ ਵੇਚੂੰਗਾ।
ਠੀਕ ਹੈ, ਕਿਹੜਾ ਹੈਗਾ ਦਿਖਾਓਗੇ ਮਾੜਾ? ਹੂੰ ਅੱਛਾ, ਠੀਕ ਹੈ।
ਹਾਂ, ਕੱਲ੍ਹ ਮਰਜ਼ੀ ਆ ਕੇ ਜਿਹੜੀ ਚੈੱਕ ਕਰ ਸਕਦੇ ਹੋ।
ਹੂੰ ਲਓ ਜੀ, ਕਈ ਲੋਕ ਇੱਥੇ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਵੀ ਭੁਲੇਖੇ ਦੇ ਨਾਲ ਵੀ ਕੋਈ ਏਜੰਟ ਹੁੰਦੇ ਨੇ, ਉਹ ਦੇ ਜਾਂਦੇ ਨੇ ਕਿ ਬਈ ਇਹ ਘਿਓ ਵੇਚੋ ਵੇਚੋ ਸਾਡਾ ਘਿਓ ਵੇਚੋ।
ਹਾਂ।
ਤਾਂ ਇਸ ਤਰੀਕੇ ਨਾਲ ਵੀ ਕਈ ਲੋਕ ਇੱਥੇ ਹੈਗੇ ਨੇ ਜੋ ਘਿਓ ਵੇਚ ਰਹੇ ਨੇ। ਇੱਧਰ ਪਾਸੇ ਵੀ ਦਿਖਾਊਂਗਾ ਕਿ ਤੁਹਾਨੂੰ ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਇੱਥੇ ਵੀ ਜਿਹੜਾ ਲੋਕ ਨੇ ਜ਼ਿਆਦਾਤਰ ਦੁਕਾਨਾਂ ਤੇ ਜਿਹੜਾ ਘਿਓ ਹੈ ਉਹ ਨਕਲੀ ਵੇਚਿਆ ਜਾ ਰਿਹਾ। ਪ੍ਰਧਾਨ ਜੀ ਨੇ ਇਹ ਗੱਲ ਕਹੀ ਹੈ ਵੀ ਨਕਲੀ ਘਿਓ ਜਿਹੜਾ ਗੁਰੂ ਘਰ ਦੇ ਅੰਦਰ ਜਾ ਰਿਹਾ, ਜੋਤ ਦੇ ਵਿੱਚ ਪੈ ਰਿਹਾ ਹੈਗਾ। ਤੇ ਦੇਖਣਾ ਹੋਏਗਾ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਸ਼ਾਸਨ ਇਸ ਤੇ ਕੀ ਐਕਸ਼ਨ ਲੈਂਦਾ ਹੈ, ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਇਸ ਤੇ ਕੀ ਐਕਸ਼ਨ ਲੈਂਦੀ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਧਾਰਮਿਕ ਬਾਬਾ ਦੀਪ ਸਿੰਘ ਗੁਰਦੁਆਰੇ ਆਉਣ ਵਾਲੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਸਹੀ ਸਮਾਨ ਕਿਹੜਾ ਹੈ, ਸਹੀ ਘਿਓ ਕਿਹੜਾ ਹੈ ਤੇ ਅੰਦਰ ਕਿਹੜਾ ਘਿਓ ਲੈ ਕੇ ਜਾਣਾ। ਕੈਮਰਾਮੈਨ ਲੱਕੀ ਦੇ ਨਾਲ the city headlines, Jai Kumar.